ਸਰੂਪ ਇਹਨਾਂ ਲੋਕਾਂ ਦਾ ਕਹਿਣਾ ਵੀ ਅਸੀਂ ਪਹਿਲਾਂ ਜਿਹੜਾ ਵਾ ਉਹ ਛੱਡ ਆਏ ਆ। ਛੱਡ ਕੇ ਕਿੱਥੇ ਆਏ, ਇਹ ਦੱਸ ਨਹੀਂ ਰਹੇ। ਪੋਥੀਆਂ ਇੱਥੇ ਅਸੀਂ ਆ ਕੇ ਲਈਆਂ ਨੇ, ਜਿਹੜੇ ਕਮਰੇ 'ਚ ਪੋਥੀਆਂ ਸਟੋਰ ਸੀਗਾ, ਇੰਨਾ ਕੁ ਜ਼ਿਆਦੀ ਮਿੱਟੀ ਘੱਟੇ ਦੇ ਵਿੱਚ ਆਹ ਬਸਤਰਾਂ ਦੇ ਵਿੱਚ ਪੋਥੀਆਂ ਪਈਆਂ ਸੀਗੀਆਂ।
ਤੇ ਜਿੱਥੇ ਰੱਖੀਆਂ,
ਜਿੱਥੇ ਸਰੂਪ ਸੀ ਮਹਾਰਾਜ ਦਾ ਇਹਨਾਂ ਕੋਲ ਪਹਿਲਾਂ, ਉਹ ਸਰੂਪ ਛੱਤੀ ਵਿੱਚ ਸੀਗਾ, ਜਿਹੜਾ ਸਾਡਾ ਇੱਥੇ ਆਪਣਾ ਕੋਈ ਸਿੰਘ ਵੇਖ ਕੇ ਗਿਆ। ਜਦੋਂ ਮਕਾਨ ਬਣਦਾ ਸੀ, ਉਹਨੇ ਦੱਸਿਆ ਸਾਨੂੰ, ਉਹ ਉੱਥੇ ਕਾਰਜ ਕਰਦਾ ਸੀਗਾ, ਉਹਨੇ ਆਪਣੀ ਅੱਖੀਂ ਵੇਖਿਆ ਸਰੂਪ। ਘਰਾਂ 'ਚ ਕਿਉਂ ਪੋਥੀਆਂ ਰੱਖਦੇ ਆ? ਸਾਨੂੰ ਕੀ ਲੋੜ? ਅਸੀਂ ਤਾਂ ਕਿੱਲ ਕਿੱਲ ਕੇ ਰੌਲਾ ਪਾ ਕੇ ਹਟ ਗਏ ਆ ਕਿ ਜੇ ਤੁਸੀਂ ਸਤਿਕਾਰ ਨਹੀਂ ਕਰ ਸਕਦੇ ਮਹਾਰਾਜ ਦਾ, ਬਾਣੀ ਦਾ, ਤੁਸੀਂ ਘਰਾਂ ਦੇ ਵਿੱਚ ਨਾ ਪ੍ਰਕਾਸ਼ ਕਰੋ। ਘੱਟੇ ਦੇ ਵਿੱਚ ਤੁਸੀਂ ਮਹਾਰਾਜ ਪੋਥੀਆਂ ਸੁੱਟੀਆਂ ਹੋਈਆਂ ਨੇ, ਸਤਿਕਾਰ ਆ ਬਾਣੀ ਦਾ ਕੋਈ? ਇਹ ਸਿੱਖਾਂ ਦਾ ਬੇੜਾ ਆਪਣਾ ਆਪ ਗਰਕ ਹੋਇਆ। ਸੋ ਆਹ ਹਾਲਾਤ ਨੇ ਇੱਥੇ, ਇਹ ਵੇਖ ਲਓ ਤੁਸੀਂ ਹੁਣ ਇੱਥੇ। ਬਾਬਾ ਦੀਪ ਸਿੰਘ ਕਲੋਨੀ ਫਤਿਹਗੜ੍ਹ ਚੂੜੀਆਂ ਰੋਡ ਤੇ ਅਸੀਂ ਅੱਜ ਆਏ ਆ। ਸਾਨੂੰ ਪਤਾ ਲੱਗਿਆ ਸੀ ਇੱਥੇ ਗੁਰੂ ਸਾਹਿਬ ਜੀ ਦਾ ਸਰੂਪ ਆ। ਸਰੂਪ ਇਹਨਾਂ ਲੋਕਾਂ ਦਾ ਕਹਿਣਾ ਵੀ ਅਸੀਂ ਪਹਿਲਾਂ ਜਿਹੜਾ ਵਾ ਉਹ ਛੱਡ ਆਏ ਆ। ਛੱਡ ਕੇ ਕਿੱਥੇ ਆਏ, ਇਹ ਦੱਸ ਨਹੀਂ ਰਹੇ। ਪੋਥੀਆਂ ਇੱਥੇ ਅਸੀਂ ਆ ਕੇ ਲਈਆਂ ਨੇ, ਜਿਹੜੇ ਕਮਰੇ 'ਚ ਪੋਥੀਆਂ ਸਟੋਰ ਸੀਗਾ, ਇੰਨਾ ਕੁ ਜ਼ਿਆਦੀ ਮਿੱਟੀ ਘੱਟੇ ਦੇ ਵਿੱਚ ਆਹ ਬਸਤਰਾਂ ਦੇ ਵਿੱਚ ਪੋਥੀਆਂ ਪਈਆਂ ਸੀਗੀਆਂ। ਇਹਨਾਂ ਬਸਤਰਾਂ ਦੇ ਵਿੱਚ ਇਹ ਤੋਂ ਵੀ ਆਹ ਤੇ ਹੁਣ ਝਾੜਤਾ, ਸਫਾਈ ਕਰਦੀ, ਇਹ ਤੋਂ ਵੀ ਮੰਦੀ ਹਾਲਤ ਦੇ ਵਿੱਚ ਜਿਹੜੀਆਂ ਪੋਥੀਆਂ ਵਾ ਉਹ ਰੱਖੀਆਂ ਹੋਈਆਂ ਨੇ।
ਤੇ ਜਿੱਥੇ ਰੱਖੀਆਂ,
ਜਿੱਥੇ ਸਰੂਪ ਸੀ ਮਹਾਰਾਜ ਦਾ ਇਹਨਾਂ ਕੋਲ ਪਹਿਲਾਂ, ਉਹ ਸਰੂਪ ਛੱਤੀ ਵਿੱਚ ਸੀਗਾ, ਜਿਹੜਾ ਸਾਡਾ ਇੱਥੇ ਆਪਣਾ ਕੋਈ ਸਿੰਘ ਵੇਖ ਕੇ ਗਿਆ। ਜਦੋਂ ਮਕਾਨ ਬਣਦਾ ਸੀ, ਉਹਨੇ ਦੱਸਿਆ ਸਾਨੂੰ, ਉਹ ਉੱਥੇ ਕਾਰਜ ਕਰਦਾ ਸੀਗਾ, ਉਹਨੇ ਆਪਣੀ ਅੱਖੀਂ ਵੇਖਿਆ ਸਰੂਪ। ਹੁਣ ਇਹ ਸਰੂਪ ਕਿੱਥੇ ਛੱਡ ਕੇ ਸਾਨੂੰ ਦੱਸਦੇ ਨਹੀਂ। ਘਰਾਂ ਦੇ ਵਿੱਚ ਕਿਉਂ ਅਸੀਂ ਪ੍ਰਕਾਸ਼ ਕਰਦੇ ਹਾਂ ਮਹਾਰਾਜ ਦੇ? ਘਰਾਂ 'ਚ ਕਿਉਂ ਪੋਥੀਆਂ ਰੱਖਦੇ ਹਾਂ? ਸਾਨੂੰ ਕੀ ਲੋੜ? ਅਸੀਂ ਤਾਂ ਕਿੱਲ ਕਿੱਲ ਕੇ ਰੌਲਾ ਪਾ ਕੇ ਹਟ ਗਏ ਆ ਕਿ ਜੇ ਤੁਸੀਂ ਸਤਿਕਾਰ ਨਹੀਂ ਕਰ ਸਕਦੇ ਮਹਾਰਾਜ ਦਾ, ਬਾਣੀ ਦਾ, ਤੁਸੀਂ ਘਰਾਂ ਦੇ ਵਿੱਚ ਨਾ ਪ੍ਰਕਾਸ਼ ਕਰੋ। ਘਰਾਂ 'ਚ ਪੋਥੀਆਂ, ਸੈਂਚੀਆਂ, ਗੁਟਕਾ ਸਾਹਿਬ ਨਾ ਰੱਖੋ। ਜਦੋਂ ਤੁਸੀਂ ਬਾਣੀ ਨਹੀਂ ਪੜ੍ਹਨੀ, ਘੱਟੇ ਦੇ ਵਿੱਚ ਤੁਸੀਂ ਮਹਾਰਾਜ ਪੋਥੀਆਂ ਸੁੱਟੀਆਂ ਹੋਈਆਂ ਨੇ, ਸਤਿਕਾਰ ਆ ਬਾਣੀ ਦਾ ਕੋਈ? ਇਹ ਸਿੱਖਾਂ ਦਾ ਬੇੜਾ ਆਪਣਾ ਆਪ ਗਰਕ ਹੋਇਆ। ਸੋ ਆਹ ਹਾਲਾਤ ਨੇ ਇੱਥੇ, ਇਹ ਵੇਖ ਲਓ ਤੁਸੀਂ ਹੁਣ ਇੱਥੇ।
ਭਾਜੀ, ਜਿੰਨਾ ਚਿਰ ਸਰੂਪ ਨਹੀਂ ਲੱਗਣ ਡਿਆ।